ਇੱਥੇ ਲਗਾਇਆ ਗਿਆ, ਕਿਉਂਕਿ ਉਹਨਾਂ ਸਮਿਆਂ ਦੌਰਾਨ ਹਵਾਈ ਹਾਦਸੇ ਵਿੱਚ ਸੰਜੇ ਗਾਂਧੀ ਦੀ ਮੌਤ ਹੋ ਜਾਣ ਕਾਰਨ ਸ਼ਹੀਦ ਊਧਮ ਸਿੰਘ ਭਾਜੀ ਮਾੜਾ ਭਾਜੀ ਮਾੜਾ ਸਾਈਡ ਤੇ ਜਾਓ। ਸ਼ਹੀਦਾਂ ਸ਼ਹੀਦੋਂ ਤੁਹਾਡੀ ਸੋਚ ਤੇ ਉਹਨਾਂ ਵੱਲੋਂ ਉਦਘਾਟਨ ਕੀਤਾ। ਮੈਂ ਉੱਥੇ ਮੌਲਵੀ ਸਾਹਿਬ, ਜੋ ਕਿ ਨਿਜ਼ਾਮ ਵਾਲੀ ਬਸਤੀ, ਟੈਂਕਾਂ ਵਾਲੀ ਬਸਤੀ ਦੀ ਸਭ ਤੋਂ ਪੁਰਾਣੀ ਜਿਹੜੀ ਮਸਜਿਦ ਹੈ।
ਹੈਲੋ।
ਜੀ ਆਇਆਂ ਜੀ, ਹਾਰਦਿਕ ਜੀ ਆਇਆਂ। ਸਾਡੇ ਵਿਧਾਇਕ ਮਹਾਪੁਰਸ਼ਾਂ ਵੱਲੋਂ ਜਿਹੜਾ ਉਦਘਾਟਨ ਕਰਨਾ ਇਧਰੋਂ, ਸੋ ਇੱਕ ਬੇਨਤੀ ਹੈ ਕਿ ਕਿਰਪਾ ਕਰਕੇ ਆਪਣੇ ਆਪਣੇ ਸਥਾਨਾਂ ਦੇ ਉੱਤੇ ਬੈਠਣ ਦੀ ਖੇਚਲ ਕਰਨ। ਪ੍ਰਸ਼ਾਦ ਵੀ ਵਰਤਾਇਆ। ਸ਼ੇਰ ਖਾਨ। ਬੋਲੇ ਸੋ ਨਿਹਾਲ। ਬੜੇ ਹੀ ਅਦਬ ਤੇ ਸਤਿਕਾਰ ਸਹਿਤ ਸ਼ਹੀਦ ਦੀ ਇਤਿਹਾਸਕ ਸਿੱਲਾਂ ਦੇ ਉੱਤੋਂ ਮਹਾਪੁਰਸ਼ਾਂ ਵੱਲੋਂ ਪਰਦਾ ਹਟਾਉਣ ਦੀ ਜਿਹੜੀ ਰਸਮ ਅਦਾ ਕਰ ਦਿੱਤੀ ਜਾ ਚੁੱਕੀ ਹੈ। ਸਮੂਹ ਫਿਰੋਜ਼ਪੁਰ ਵਾਸੀਆਂ ਨੂੰ ਸ਼ਹੀਦ ਊਧਮ ਸਿੰਘ ਮੈਮੋਰੀਅਲ ਸੁਸਾਇਟੀ ਦੇ ਮੈਂਬਰ ਸਹਿਬਾਨ, ਸਮੁੱਚੀ ਕੰਬੋਜ ਬਰਾਦਰੀ ਤੇ ਸਮੁੱਚੇ ਫਿਰੋਜ਼ਪੁਰ ਵਾਸੀਆਂ ਨੂੰ ਲੱਖ ਲੱਖ ਵਧਾਈਆਂ। ਅੱਜ ਦੀ ਇਤਿਹਾਸਕ ਘੜੀ ਦੇ ਵਿੱਚ ਸ਼ਾਮਲ ਹੋਣ ਦੇ ਲਈ ਜਿੰਨੇ ਵੀ ਵੱਖ-ਵੱਖ ਇਲਾਕੇ
ਜੀ ਸਾਹਮਣੇ ਆਓ।
ਬੋਲੇ ਸੋ ਨਿਹਾਲ। ਬਾਬਾ ਸੁੱਚਾ ਸਿੰਘ ਜੀ ਛਾਂਗੇ ਵਾਲੇ ਠਾਠ, ਭਗਤ ਬਾਬਾ ਮਿਲਖਾ ਸਿੰਘ ਜੀ ਉਧਰ।
ਭਗਤ ਬਾਬਾ ਮਿਲਖਾ ਸਿੰਘ ਜੀ ਅਰਮਾਨਪੁਰੇ ਵਾਲਿਆਂ ਦਾ ਸਨਮਾਨ ਕਰਨਗੇ ਸ਼੍ਰੀ ਸੁਖਬੀਰ ਸਿੰਘ।
ਬ੍ਰਦਰ, ਆ ਜਾਓ ਪਲੀਜ਼।
ਇਤਿਹਾਸਕ ਸਿੱਲ ਤੋਂ।
ਚੜ ਗਏ।